ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Punjabi kisan dairy farm ਦੇ ਉੱਤੇ। ਅੱਜ ਆਪਾਂ ਜਿਹੜਾ ਵਿਸ਼ਾ ਲੈ ਕੇ ਆਏ ਹਾਂ, ਬਹੁਤ ਮਹੱਤਵਪੂਰਨ ਆ। ਇਹ ਆਮ ਹੀ ਆਪਣੇ ਡੇਅਰੀ ਫਾਰਮਾਂ ਦੇ ਵਿੱਚ ਜਾਂ ਆਪਾਂ ਘਰੇ ਮੱਝਾਂ ਰੱਖੀਆਂ ਹੁੰਦੀਆਂ, ਉਹਨਾਂ ਦੇ ਵਿੱਚ ਇਹ ਪ੍ਰੋਬਲਮ ਦੇਖਣ ਨੂੰ ਆਉਂਦੀ ਆ। ਕਾਫੀ ਡੰਗਰਾਂ ਦੇ ਵਿੱਚ ਇਹ ਪ੍ਰੋਬਲਮ ਹੁੰਦੀ ਆ ਤੇ ਇਹਦਾ ਜਿਹੜਾ ਮੌਕੇ ਦੇ ਉੱਤੇ ਇਲਾਜ ਕਰਨਾ ਜਾਂ ਮੌਕੇ ਤੇ ਸਿਹਤ ਸੰਭਾਲ ਕਰਨੀ ਆਪਾਂ ਨੂੰ ਬਹੁਤ ਜ਼ਰੂਰੀ ਹੁੰਦਾ। ਇਹ ਕੋਈ ਐਡਾ ਲੰਬੀ ਬਿਮਾਰੀ ਨਹੀਂ ਹੁੰਦੀ ਗੀ, ਬਸ ਇਹ ਜਦੋਂ ਮੱਝਾਂ ਸੂਣ ਵਾਲੀਆਂ ਹੁੰਦੀਆਂ ਤਾਂ ਉਸ ਟਾਈਮ 'ਤੇ ਜਾਂ ਸੂਣ ਤੋਂ ਥੋੜ੍ਹਾ ਚਿਰ ਬਾਅਦ ਇਹ ਪ੍ਰੋਬਲਮਾਂ ਆਉਂਦੀਆਂ ਨੇ, ਕ੍ਰੀਏਟ ਹੁੰਦੀਆਂ ਨੇ। ਇਹਨੂੰ ਕਹਿੰਦੇ ਆ ਜੀ ਆਪਾਂ ਮੱਝਾਂ ਦਾ ਪਿੱਛਾ ਦਿਖਾਉਣਾ ਜਾਂ ਮੱਝਾਂ ਦੇ ਭਾਰ ਪੈਣਾ। ਇਸ ਚੀਜ਼ ਨੂੰ ਆਪਾਂ ਇਸ ਚੀਜ਼ ਦੇ ਉੱਤੇ ਆਪਾਂ ਅੱਜ ਗੱਲ ਕਰਾਂਗੇ ਵੀ ਇਹਦਾ ਕੀ ਕਾਰਨ ਹੁੰਦਾ ਗਾ, ਇਹ ਕਿਉਂ ਪੈਂਦਾ ਤੇ ਆਪਾਂ ਨੂੰ ਕਿਹੜਾ ਕਿਹੜੀ ਉਸ ਟਾਈਮ 'ਤੇ ਜਿਹੜੀ ਫਸਟ ਏਡ ਆ ਆਪਾਂ ਨੂੰ ਉਹ ਕਰਨੀ ਬਹੁਤ ਜ਼ਰੂਰੀ ਹੈ ਜੀ। ਇਹ ਆਮ ਤੌਰ 'ਤੇ ਜਿਹੜੀਆਂ ਸੂਣ ਵਾਲੀਆਂ ਮੱਝਾਂ ਹੁੰਦੀਆਂ ਹੈਗੀਆਂ, ਸੂਣ ਤੋਂ ਪਹਿਲਾਂ ਜਾਂ ਸੂਣ ਤੋਂ ਬਾਅਦ ਇਹ ਪ੍ਰੋਬਲਮ ਆਉਂਦੀ ਆ। ਜ਼ਿਆਦਾਤਰ ਜਿਹੜੀਆਂ ਮੈਸਾਂ ਦੇ ਅੰਦਰ ਕੈਲਸ਼ੀਅਮ ਦੀ ਘਾਟ ਹੁੰਦੀ ਆ, ਇਹ ਉਹਨਾਂ ਨੂੰ ਆਉਂਦੀ ਆ, ਜਾਂ ਜਿਹੜੀਆਂ ਮੱਝਾਂ ਬਹੁਤ ਜ਼ਿਆਦਾ ਤਾਕਤਵਰ ਹੁੰਦੀਆਂ, ਇਹ ਉਹਨਾਂ ਨੂੰ ਆਉਂਦੀ ਹੈ। ਜਾਂ ਆਪਾਂ ਜਿਹੜਾ ਇਹਨਾਂ ਨੂੰ ਜਿਹੜਾ ਦਾਣਾ ਵੱਧ ਦਾਣਾ ਪਾਉਂਦੇ ਰਹੀਏ ਤਾਂ ਤਾਂ ਵੀ ਇਹ ਜਿਹੜੀ ਪ੍ਰੋਬਲਮ ਆ ਇਹ ਆਉਂਦੀ ਆ। ਇਸ ਸਮੇਂ ਜਿਹੜੀ ਮੱਝ ਆ ਇਹ ਡਿਲੀਵਰੀ ਸਮੇਂ ਬਹੁਤ ਜ਼ਿਆਦਾ ਜ਼ੋਰ ਲਾਉਂਦੀ ਆ ਅਤੇ ਜ਼ਿਆਦਾ ਜ਼ੋਰ ਲਾਉਣ ਦੇ ਨਾਲ ਜਿਹੜਾ ਉਹ ਅੰਦਰੋਂ ਅੰਦਰਲਾ ਪਾਰਟ ਆ ਉਹ ਬਾਹਰ ਆਉਣਾ ਸ਼ੁਰੂ ਹੋ ਜਾਂਦਾ ਹੈਗਾ ਜੀ। ਇਹਦੇ ਵਾਸਤੇ ਸਭ ਤੋਂ ਪਹਿਲਾਂ ਜੀ ਆਪਾਂ ਨੂੰ ਕਈ ਵਾਰੀ ਵਿਟਾਮਿਨ ਦੀ ਵੀ ਘਾਟ ਹੁੰਦੀ ਹੈ। Vitamin A D A D F A D E ਦੀ ਕਮੀ ਹੁੰਦੀ ਹੈ। ਏ ਡੀ ਈ ਦੀ ਕਮੀ ਹੁੰਦੀ ਹੈ ਤਾਂ ਉਹ ਆਪਾਂ ਨੂੰ ਜ਼ਰੂਰ ਲਵਾਉਣਾ ਚਾਹੀਦਾ। ਬਹੁਤ ਹੀ ਮੋਟੀ ਮੱਝ ਇਹ ਪ੍ਰੋਬਲਮ ਦਿਖਾਉਂਦੀ ਹੈ। ਲੰਮਾ ਇਹਨੂੰ ਲੰਮਾ ਸਮਾਂ ਬੈਠਣ ਜਾਂ ਘੱਟ ਚੱਲਣਾ ਦੇਣਾ ਚਾਹੀਦਾ ਜੀ। ਲੱਛਣ ਜ਼ਿਆਦਾ ਇਹੀ ਹੁੰਦੇ ਨੇ ਇਹਦੇ ਵਿੱਚ, ਪਿਛਲੇ ਪਾਸੇ ਤੋਂ ਲਾਲ ਗੁਲਾਬੀ ਰੰਗ ਦਾ ਜਿਹੜਾ ਮਾਸ ਉਹ ਦਿਖਾਈ ਦਿੰਦਾ ਗਾ ਅਤੇ ਮੱਝ ਬਾਰ-ਬਾਰ ਜ਼ੋਰ ਲਾਉਂਦੀ ਹੈ। ਕਈ ਵਾਰ ਪਿਸ਼ਾਬ ਵੀ ਵਿੱਚ ਬਹੁਤ ਦਿੱਕਤ ਆਉਂਦੀ ਹੈ। ਬੱਚਾ ਹੋਣ ਤੋਂ ਪਹਿਲਾਂ ਬਹੁਤ ਇਹ ਜਿਹੜੀ ਰੋਗ ਹੈ ਇਹ ਵੱਧ ਜਾਂਦਾ ਗਾ। ਇਸ ਕਰਕੇ ਇਹਨੂੰ ਆਪਾਂ ਨੂੰ ਜਿਹੜਾ ਇਹਦਾ ਖਾਸ ਖਿਆਲ ਰੱਖਣਾ ਚਾਹੀਦਾ। ਮੱਝ ਸੂਣ ਤੋਂ ਪਹਿਲਾਂ ਅਤੇ ਸੂਣ ਤੋਂ ਬਾਅਦ ਇਹਦਾ ਆਪਾਂ ਨੂੰ ਹਰ ਵੇਲੇ ਚੌਵੀ ਘੰਟੇ ਵਾਂਗੂ ਇਹਦਾ ਧਿਆਨ ਰੱਖਣਾ ਚਾਹੀਦਾ ਗਾ। ਇਹ ਜਦੋਂ ਇਹ ਪ੍ਰੋਬਲਮ ਹੋਵੇ ਤਾਂ ਉਸ ਟਾਈਮ 'ਤੇ ਸਭ ਤੋਂ ਪਹਿਲਾਂ ਡਾਕਟਰ ਨੂੰ ਬੁਲਾਉਣਾ ਚਾਹੀਦਾ। ਜਿੰਨਾ ਚਿਰ ਡਾਕਟਰ ਆਉਂਦਾ, ਅਗਰ ਜੇ ਮਾਸ ਇਹ ਮਾਸ ਬਾਹਰ ਆ ਗਿਆ ਤਾਂ ਤੁਸੀਂ ਇਹਨੂੰ ਸਾਫ਼ ਪਾਣੀ ਜਾਂ ਪੋਟਾਸ਼ੀਅਮ ਦੇ ਨਾਲ ਇਹਨੂੰ ਸਾਫ਼ ਰੱਖਣਾ ਚਾਹੀਦਾ ਜਾਂ ਨਮਕ ਵਾਲੇ ਪਾਣੀ ਨਾਲ ਹੌਲੀ ਹੌਲੀ ਧੋਵੋ ਜੀ।
ਮਾਸ ਨੂੰ ਇਸ ਨੂੰ ਸੁੱਕਣ ਨਾ ਦਿਓ, ਇਹ ਸੁੱਕਣਾ ਨਹੀਂ ਚਾਹੀਦਾ ਜੀ ਬਾਹਰਲੇ ਪਾਸੇ। ਇਹਦੇ ਉੱਤੇ ਨਾਰੀਅਲ ਦਾ ਤੇਲ ਜਾਂ ਗਲੈਸਰੀਨ ਵਗੈਰਾ ਲਾਓ ਤੁਸੀਂ। ਪਿੱਛੋਂ ਥੋੜ੍ਹਾ ਮੱਝ ਨੂੰ ਜਿਹੜਾ ਉੱਚਾ ਰੱਖੋ, ਭੀੜ ਭੜੱਕੇ ਵਾਲੇ ਥਾਂ ਤੋਂ ਮੱਝ ਨੂੰ ਜਿਹੜਾ ਦੂਰ ਰੱਖੋ ਜੀ, ਕਿਉਂਕਿ ਦੂਜੇ ਪਸ਼ੂ ਆ ਜਿਹੜੇ ਇਸ ਮਾ ਇਹਦੇ ਉੱਤੇ ਕਿਤੇ ਪੈਰ ਪੂਰ ਨਾ ਰੱਖ ਦੇਣ। ਜਦੋਂ ਵੀ ਡਾਕਟਰ ਆਉਂਦਾ, ਸਭ ਤੋਂ ਪਹਿਲਾਂ ਇਹ ਮਾਸ ਆ ਜਿਹੜਾ ਅੰਦਰ ਪਾਇਆ ਜਾਂਦਾ ਹੈਗਾ ਜੀ। ਉਸ ਤੋਂ ਬਾਅਦ ਮੱਝ ਦੇ ਜਾਂ ਤਾਂ ਸਟਿਚ ਕੀਤੀ ਜਾਂਦੀ ਹੈ ਜਾਂ ਬਾਹਰ ਜਾਲੀ ਲਾਈ ਜਾਂਦੀ ਹੈ ਜੀ, ਅਤੇ ਕੈਲਸ਼ੀਅਮ ਦੇ ਇੰਜੈਕਸ਼ਨ ਇਹਨੂੰ ਦਿੱਤੇ ਜਾਂਦੇ ਆ। ਨਾਲ ਇਹਨੂੰ ਜਿਹੜਾ ਐਂਟੀਬਾਇਓਟਿਕ ਉਹ ਵੀ ਦੇਣਾ ਬਹੁਤ ਜ਼ਰੂਰੀ ਆ। ਅਤੇ ਨਾਲ ਉਸ ਟਾਈਮ 'ਤੇ ਜਿਹੜਾ ਦਰਦ ਆ ਉਹ ਬਹੁਤ ਜ਼ਿਆਦਾ ਹੁੰਦਾ, ਅਤੇ ਜਿਹੜੇ ਪੇਨ ਕਿਲਰ ਆ ਇੰਜੈਕਸ਼ਨ ਉਹ ਵੀ ਇਹਨਾਂ ਨੂੰ ਦੇਣੇ ਚਾਹੀਦੇ ਆ। ਅਤੇ ਉਸੇ ਟਾਈਮ ਹੀ ਆਪਾਂ ਨੂੰ ਵਿਟਾਮਿਨ ਏ ਡੀ ਈ ਦਾ ਜਿਹੜਾ ਇੰਜੈਕਸ਼ਨ ਆ ਉਹ ਦੇਣਾ ਚਾਹੀਦਾ, ਜਿਹੜਾ ਭਵਿੱਖ ਦੇ ਵਿੱਚ ਇਹ ਬਹੁਤ ਜ਼ਰੂਰੀ ਹੁੰਦਾ ਗਾ। ਅਤੇ ਥੋੜ੍ਹਾ ਜਿਹਾ ਇਹਨੂੰ ਜਿਹੜਾ ਚਾਰਾ ਜੀ, ਸੁੱਕਾ ਚਾਰਾ ਜ਼ਿਆਦਾ ਦਿਓ, ਦਾਣਾ ਹੱਦ ਤੋਂ ਵੱਧ ਨਾ ਦਿਓ ਜੀ। ਜਿਹੜੀ ਇਹਦੀ ਖੁਰਾਕ ਆ ਉਹ ਨੋਰਮਲ ਰੱਖੋ, ਰੋਜ਼ਾਨਾ ਬਾਹਲਾ ਚਲਾਓ ਨਾ ਇਹਨੂੰ, ਅਤੇ ਮਿਨਰਲ ਮਿਕਸ ਅਤੇ ਨਮਕ ਜਿਹੜਾ ਇਹਨੂੰ ਬਹੁਤ ਦਿਓ ਜੀ ਡੇਲੀ, ਅਤੇ ਕੈਲਸ਼ੀਅਮ ਸਪਲੀਮੈਂਟ ਡਿਲੀਵਰੀ ਤੋਂ ਪਹਿਲਾਂ ਜ਼ਰੂਰ ਦਿਓ। ਇਹ ਸੀ ਜੀ ਅੱਜ ਦੀ ਜਾਣਕਾਰੀ ਜਿਹੜੀ ਮੱਝਾਂ ਨੂੰ ਭਾਰ ਪੈਣ 'ਤੇ ਜਾਂ ਪਿੱਛਾ ਦਿਖਾਉਣ 'ਤੇ ਆਉਂਦੀ ਆ, ਅਤੇ ਉਹਦੇ ਵਾਸਤੇ ਆਪਾਂ ਨੂੰ ਜਿਹੜੀ ਫਸਟ ਏਡ ਆ, ਮੁੱਢਲੀ ਸਹਾਇਤਾ, ਉਹ ਆਪਾਂ ਨੂੰ ਕੀ ਕਰਨੀ ਚਾਹੀਦੀ ਆ। ਇਹਦਾ ਕੋਈ ਪੱਕਾ ਇਲਾਜ ਨਹੀਂ ਹੁੰਦਾ ਗਾ ਵੀ ਜੇ ਬਿਲਕੁਲ ਹਟ ਜੇ। ਜਿਹੜੇ ਪਸ਼ੂ ਨੂੰ ਇੱਕ ਵਾਰੀ ਹੋ ਜੇ ਤਾਂ ਦੁਬਾਰਾ ਡਿਲੀਵਰੀ ਦੇ ਟਾਈਮ 'ਤੇ ਫੇਰ ਇਹ ਆਉਣ ਦੀ ਸੰਭਾਵਨਾ ਹੁੰਦੀ ਹੈ, ਇਹਦਾ ਖਤਰਾ ਵੱਧ ਹੀ ਹੁੰਦਾ ਗਾ। ਇਸ ਕਰਕੇ ਇਹਦੀ ਜਿਹੜੀ ਵੱਖਰੀ ਸੰਭਾਲ ਡੰਗਰ ਨੂੰ, ਇਸ ਡੰਗਰ ਨੂੰ ਦੂਜਿਆਂ ਡੰਗਰਾਂ ਤੋਂ ਥੋੜ੍ਹਾ ਜਿਹਾ ਵੱਖਰਾ ਬੰਨੋ ਅਤੇ ਇਹਨਾਂ ਚੀਜ਼ਾਂ ਦਾ ਧਿਆਨ ਰੱਖੋ, ਅਤੇ ਜਿਹੜੀ ਖੁਰਾਕ ਆ ਉਹਦੀ ਉਹ ਥੋੜ੍ਹੀ ਜਿਹੀ ਨੋਰਮਲ ਕਰ ਦਿਓ, ਅਤੇ ਉਹਨੂੰ ਬਾਹਲਾ ਭੱਜਣ ਨੱਠਣ ਨਾ ਦਿਓ ਡਿਲੀਵਰੀ ਦੇ ਟਾਈਮ 'ਤੇ। ਇਹ ਚੀਜ਼ਾਂ ਦਾ ਆਪਾਂ ਧਿਆਨ ਰੱਖਣਾ ਸੀ ਜੀ। ਇਹ ਜਾਣਕਾਰੀ ਤੁਹਾਨੂੰ ਆਪਣੀ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਲਾਈਕ ਸ਼ੇਅਰ ਵੀ ਜ਼ਰੂਰ ਕਰਿਓ ਜੀ। ਅਤੇ ਜੇ ਆਪਣਾ ਹਜੇ ਤੱਕ ਤੁਸੀਂ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਕਰ ਲਓ ਸਬਸਕ੍ਰਾਈਬ ਅਤੇ ਨਾਲ ਘੰਟੀ ਵਾਲਾ ਬਟਨ ਵੀ ਦੱਬ ਦਿਓ ਜੀ, ਤਾਂ ਕਿ ਜਿਹੜੀ ਵੀ ਵੀਡੀਓ ਆਪਾਂ ਬਣਾਈਏ ਉਹਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਲਓ ਜੀ, ਚਲੋ ਆਪਾਂ ਅਗਲੀ ਵੀਡੀਓ ਕਿਸੇ ਹੋਰ ਵੀਡੀਓ ਦੇ ਨਾਲ ਮਿਲਦੇ ਹਾਂ। ਉਦੋਂ ਤੱਕ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।